ਹਾਂਜੀ ਦੋਸਤੋ, ਅੱਜ ਪੈਂਤੀ ਸੌ ਸਕੁਅਰ ਫੁੱਟ ਦੀ ਕੋਠੀ ਦਾ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ ਤੇ ਅੰਕਲ ਜੀ ਨਾਲ ਗੱਲਬਾਤ ਕਰਾਂਗੇ, ਨਾਲੇ ਆਪਾਂ ਨੂੰ ਨਾਲ ਦੀ ਨਾਲ ਡਿਜ਼ਾਈਨ ਦਿਖਾਉਣਗੇ ਕਿੱਥੇ ਕਿੱਥੇ ਕੀ ਕੀ ਬਣਾਇਆ ਹੋਇਆ, ਕਿੱਥੇ ਕਿੱਥੇ ਕਿਹੜਾ ਕਿਹੜਾ ਰੂਮ ਹੈ। ਬਹੁਤ ਸੋਹਣੀ ਕੋਠੀ ਹੈ ਮਾਡਰਨ ਲੁੱਕ ਦੀ। ਅੱਜ ਆਪਾਂ ਲੈ ਕੇ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੰਕਲ ਜੀ, ਆਪਾਂ ਨੂੰ ਕੋਠੀ ਦਾ ਪੈਂਤੀ ਸੌ ਸਕੁਅਰ ਫੁੱਟ ਏਰੀਆ ਹੈ ਨਾ ਆਪਣੀ ਦਾ, ਤੇ ਇਹ ਨਾਲ ਚੱਲ ਕੇ ਨਾ ਤੁਸੀਂ ਇਹਦਾ ਸਾਰਾ ਡਿਜ਼ਾਈਨ ਦਿਖਾਇਓ ਜੀ।
ਹਾਂਜੀ ਹਾਂਜੀ। ਜੀ ਜ਼ਰੂਰ।
ਤੇ ਬਹੁਤ ਵਧੀਆ, ਕਹਿਣ ਦਾ ਮਤਲਬ ਵੀ ਆਪਾਂ ਆਪਣੇ ਭਰਾਵਾਂ ਨੂੰ ਦਿਖਾ ਸਕੀਏ, ਦਰਸ਼ਕ ਜਿਹੜੇ ਦੇਖਦੇ ਆ, ਤੇ ਉਹ ਕੁਛ ਨਾ ਕੁਛ ਇਹਦੇ ਤੋਂ ਜਦੋਂ ਆਪਾਂ ਘਰ ਬਣਵਾਉਣਾ ਹੁੰਦਾ, ਉਹ ਵੀ ਇਸ ਤਰੀਕੇ ਨਾਲ ਜੇ ਕੁਛ ਕੋਈ ਚੀਜ਼ ਕੈਚ ਕਰ ਸਕਣ ਤਾਂ ਉਹ ਵੀ ਬਣਾ ਸਕਣ।
ਠੀਕ ਹੈ ਜੀ। ਠੀਕ ਹੈ।
ਅੱਜ ਆਪਾਂ ਚੱਲ ਕੇ ਦਿਖਾਉਣੇ ਆ ਜੀ।
ਠੀਕ ਹੈ ਜੀ। ਹਾਂਜੀ।
ਤੇ ਦੋਸਤੋ ਇੱਧਰ ਆਹ ਦਿਖਾ ਦਿਓ ਬਾਈ ਇੱਕ ਵਾਰੀ, ਇੱਧਰ ਗ੍ਰੀਨਰੀ ਦਾ ਬਹੁਤ ਧਿਆਨ ਰੱਖਿਆ। ਤੇ ਅੰਕਲ ਜੀ ਨੇ ਇੱਕ ਹੋਰ ਚੀਜ਼ ਤੁਹਾਡੀ ਤੁਹਾਨੂੰ ਦੱਸਦੀ ਆਪਾਂ ਵੀ ਇੱਕ ਬਾਗ ਦੀ ਕੋਸ਼ਿਸ਼ ਵੀ ਕੀਤੀ ਹੈ, ਬਾਗ ਲਾਉਣ ਦੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਦਿਖਾਈਏ ਜੀ ਅੰਦਰ ਤੋਂ ਸਾਰਾ ਨਕਸ਼ਾ ਕਿੱਦਾਂ ਦਾ ਡਿਜ਼ਾਈਨ ਬਣਿਆ ਹੋਇਆ।
ਹਾਂਜੀ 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 ਹਾਂਜੀ।
ਤੇ ਇੱਕ ਇਹ ਚੀਜ਼ ਦੱਸੋ ਜੀ, ਹੁਣ ਆਪਾਂ ਵਿਹੜੇ ਦੇ ਵਿੱਚ ਖੜੇ ਹਾਂ ਹਨਾ, ਤੇ ਇਹਦੇ ਗੇਟ ਆ, ਆਪਾਂ ਜਿਹੜੀ ਐਂਟਰੀ ਹੁੰਦੀ ਹੈ ਮੇਨ ਮੇਨ ਐਂਟਰੀ ਦੀ ਗੱਲ ਹੈ ਵੀ ਉਹ ਆਪਾਂ ਦੋ ਪਾਸੇ ਰੱਖਿਆ ਜਾਂ ਇੱਕ ਪਾਸੇ ਹੈ?
ਠੀਕ ਹੈ ਜੀ। ਹਾਂਜੀ ਹਾਂਜੀ। ਮੇਨ ਐਂਟਰੀ ਇੱਧਰਲੇ ਪਾਸੇ ਜੀ, ਗੱਡੀ ਵਾਲੇ ਪਾਸੇ।
ਠੀਕ ਹੈ ਜੀ, ਪੋਰਚ ਵਾਲੇ ਪਾਸੇ ਜੀ।
ਹਾਂਜੀ ਹਾਂਜੀ। ਇੱਧਰ ਡਰਾਇੰਗ ਰੂਮ ਹੈ।
ਠੀਕ ਹੈ ਜੀ, ਡਰਾਇੰਗ ਰੂਮ ਨੂੰ ਆਪਾਂ ਇੱਕ ਅਲੱਗ ਤੋਂ ਐਂਟਰੀ ਦੇਤੀ ਵੀ ਜੇ ਅਗਰ ਕਿਸੇ ਨੇ ਬਾਹਰੇ ਬਾਹਰ ਆਉਣਾ ਤਾਂ ਇੱਧਰ ਬੈਠ ਸਕਦੇ ਆ।
ਹਾਂਜੀ ਹਾਂਜੀ। ਬਸ ਇੱਥੇ ਬੈਠ ਸਕਦਾ।
ਤੇ ਆਪਾਂ ਅੰਦਰਲੇ ਪਾਸੇ ਦਿਖਾਵਾਂਗੇ ਦੋਸਤੋ, ਡਰਾਇੰਗ ਰੂਮ ਵੀ ਆਪਾਂ ਅੰਦਰੋਂ ਦਿਖਾਵਾਂਗੇ। ਇੱਕ ਵਾਰੀ ਆਪਾਂ ਪੋਰਚ ਵਿੱਚੋਂ ਐਂਟਰ ਹੁੰਨੇ ਆ।
ਹਾਂਜੀ ਹਾਂਜੀ
ਤੇ ਰੰਗ ਵਗੈਰਾ ਕਰਕੇ ਸਾਰੀ ਕੋਠੀ ਰੈਡੀ ਹੈ, ਦੋ ਤਿੰਨ ਸਾਲ ਪਹਿਲਾਂ ਸਾਰੀ ਕੋਠੀ ਰੈਡੀ ਕੀਤੀ ਹੋਈ ਹੈ।
ਹਾਂਜੀ
ਅੱਜ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਤੁਸੀਂ, ਲਾਜਵਾਬ ਡਿਜ਼ਾਈਨ ਹੈ, ਅੰਦਰੋਂ ਬਹੁਤ ਸੋਹਣਾ ਪਲਾਨ ਆ ਕੋਠੀ ਦਾ। ਆਹ ਮੇਨ ਗੇਟ ਹੈ ਜੀ, ਆਪਾਂ ਇੱਥੋਂ ਐਂਟਰ ਹੁੰਨੇ ਆ। ਤੇ ਦੋਸਤੋ ਆਪਾਂ ਲੌਬੀ ਦੇ ਵਿੱਚ ਆ ਗਏ।
ਹਾਂਜੀ
ਲੌਬੀ ਦੇ ਵਿੱਚ ਇੱਕ ਵਾਰੀ ਬਈ ਝਾਤ ਮਰਵਾ ਦਿਓ, ਸਾਰੇ ਮੋਟੀ ਝਾਤ ਜੀ ਮਰਵਾ ਦਿਓ, ਆਪਾਂ ਨੂੰ ਪਤਾ ਲੱਗ ਜੇ, ਫਿਰ ਆਪਾਂ ਕੱਲਾ ਕੱਲਾ ਪਲਾਨ ਪੁੱਛ ਲਾਂਗੇ ਕਿੱਥੇ ਕਿੱਥੇ ਕੀ ਕੀ ਬਣਾਇਆ ਹੋਇਆ। ਆਪਾਂ ਜੀ ਲੌਬੀ ਦੇ ਵਿੱਚ ਆ ਗਏ ਨਾ ਜੀ, ਇੱਕ ਵਾਰੀ ਬਈ ਸਾਰਾ ਦਿਖਾ ਦਿਓ ਤੇ ਸਾਨੂੰ ਕੱਲਾ ਕੱਲਾ ਇੱਥੇ ਇਹ ਦੱਸੋ ਜੀ ਆਪਾਂ ਕਿੱਥੇ ਕਿੱਥੇ ਕਿਹੜਾ ਕਿਹੜਾ ਰੂਮ ਰੱਖਿਆ ਹੋਇਆ, ਸਾਰਾ ਪਲਾਨ ਸਮਝ ਆ ਜਾਏ ਆਪਣੇ ਭਰਾਵਾਂ ਦੇ ਦੇਖਣ ਵਾਲਿਆਂ ਦੇ।
ਹਾਂਜੀ। ਠੀਕ ਹੈ।
ਤੇ ਸ਼ੁਰੂ ਕਰਦੇ ਹਾਂ ਆਪਾਂ ਮੇਨ ਗੇਟ ਤੋਂ ਐਂਟਰ ਹੋਏ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਇੱਧਰ ਆ ਜਾਓ ਜੀ, ਆਪਾਂ ਇੱਧਰਲੇ ਪਾਸੇ ਜੀ ਸਟਾਰਟ ਕਰੀਏ।
ਮੈਂ ਮੇਨ ਗੇਟ ਦੇ ਨਾਲ ਹੀ ਇੱਥੇ ਬਾਥਰੂਮ ਅਟੈਚ ਹੈ ਜੀ।
ਇਹ ਸਾਰੀ ਫੈਮਿਲੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ।
ਹਾਂ ਹਾਂਜੀ ਹਾਂਜੀ
ਤੇ ਨਾਲ ਦੋਸਤੋ ਇੱਧਰ ਵਾਸ਼ ਬੇਸਿਨ ਦਾ ਏਰੀਆ ਆਹ ਦੇਖੋ, ਨਾਲ ਵਾਸ਼ ਬੇਸਿਨ ਦਾ ਏਰੀਆ।
ਹਾਂਜੀ ਹਾਂਜੀ
ਤੇ ਇਹ ਆ ਗਿਆ ਜੀ ਰਾਈਟ ਸਾਈਡ, ਜਦੋਂ ਆਪਾਂ ਅੰਦਰ ਐਂਟਰ ਹੋਏ ਆ ਰਾਈਟ ਸਾਈਡ ਤੇ ਆ ਗਿਆ।
ਹਾਂਜੀ।
ਆਪਾਂ ਵਾਸ਼ਰੂਮ ਦੇਖ ਲਿਆ ਜੀ, ਇਧਰੋਂ ਆਪਾਂ ਆ ਗਏ ਲੌਬੀ ਦੇ ਵਿੱਚ, ਨਾਲ ਹੀ ਸਾਨੂੰ ਇਹਦੇ ਬਾਰੇ ਵੀ ਦੱਸੋ ਜੀ ਇੱਧਰਲੇ ਪਾਸੇ।
ਹਾਂ, ਡਰਾਇੰਗ ਰੂਮ। ਹਾਂਜੀ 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 ਹਾਂਜੀ। ਸੱਜੇ ਪਾਸੇ ਇਹਦਾ ਗੇਟ ਓਪਨ ਵੀ ਬਾਹਰ ਵੀ ਜਾਂਦਾ ਜੀ, ਤੇ ਇਹ ਨਾਲ ਸੱਜੇ ਪਾਸੇ ਦੇ ਡਰਾਇੰਗ ਰੂਮ ਆ ਗਿਆ।
ਠੀਕ ਹੈ ਜੀ, ਡਰਾਇੰਗ ਰੂਮ ਦਾ ਏਰੀਆ ਆ ਗਿਆ, ਖੁੱਲਾ ਡਰਾਇੰਗ ਰੂਮ ਆ ਦੋਸਤੋ, ਬਹੁਤ ਖੁੱਲਾ।
ਹਾਂਜੀ
ਤੇ ਇਹਦਾ ਜਿਹੜਾ ਆਪਾਂ ਗੇਟ ਬਾਹਰੋਂ ਗੱਲ ਕਰਦੇ ਸੀ, ਇੱਧਰਲੇ ਪਾਸੇ ਦਿੱਤਾ ਹੋਇਆ, ਦੇਖੋ ਇੱਧਰੋਂ ਕੋਈ ਵੀ ਗੈਸਟ ਆ ਸਕਦਾ, ਇੱਥੇ ਬੈਠ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਨਾਲ ਹੀ ਤੁਸੀਂ ਇੱਧਰ ਵਾਸ਼ਰੂਮ ਦਿੱਤਾ ਜੀ, ਜੇ ਅਗਰ ਯੂਜ਼ ਕਰਨਾ ਬੰਦੇ ਨੇ ਇੱਧਰੋਂ ਉੱਠ ਕੇ ਕਰ ਸਕਦੇ।
ਇੱਧਰ ਵੀ ਉੱਠ ਕੇ ਕਰ ਸਕਦਾ।
ਤੇ ਹੁਣ ਆਪਾਂ ਇੱਧਰਲੇ ਪਾਸੇ ਗੱਲ ਕਰੀਏ, ਮੇਨ ਆਹ ਡਾਈਨਿੰਗ ਏਰੀਆ ਆ ਗਿਆ ਜੀ, ਲੌਬੀ ਦੇ ਵਿੱਚੋਂ ਹੀ ਡਾਈਨਿੰਗ ਏਰੀਆ ਦਿੱਤਾ ਤੇ ਨਾਲ ਕਿਚਨ ਦਾ ਹੋ ਗਿਆ ਜੀ ਇੱਧਰ।
ਹਾਂਜੀ ਹਾਂਜੀ।
ਆਹ ਕਿਚਨ ਦਾ ਪਲਾਨ ਆ ਦੋਸਤੋ, ਇੱਥੋਂ ਸਿੱਧਾ ਮੇਨ ਗੇਟ ਤੇ ਆਪਾਂ ਅੱਜ ਅਕਸਰ ਕੋਠੀਆਂ ਦਿਖਾਉਣੇ, ਇਹ ਚੀਜ਼ ਜ਼ਰੂਰੀ ਹੈ, ਇੱਥੋਂ ਆਪਣੀ ਨਿਗਾਹ ਵੱਜਣੀ ਚਾਹੀਦੀ ਹੈ, ਅਗਰ ਕੋਈ ਗੇਟ ਖੜਕਾ ਰਿਹਾ ਆਪਾਂ ਨੂੰ ਪਤਾ ਲੱਗਦਾ ਜੀ ਕਿਚਨ 'ਚ ਖੜਿਆਂ ਨੂੰ ਹਨਾ।
ਹਾਂ, ਇਹ ਦੇਖ ਸਕਦੇ ਜੀ। ਹਾਂਜੀ ਹਾਂਜੀ ਹਾਂਜੀ
ਤੇ ਇੱਧਰ ਬੇਸਿਕ ਗੇਟ ਦਿੱਤਾ ਜੀ ਆਹ
ਹਾਂਜੀ। ਇਹ ਉੱਪਰ ਇੱਧਰ ਉਹੀ ਹੈ, ਗੈਲਰੀ ਹੈ, ਗੈਲਰੀ ਹੈ ਚਾਰ ਚੁਫੇਰੇ ਉਹ ਉਹ ਕੋਠੀ ਦੇ।
ਚੁੱਲ੍ਹੇ ਚੌਕੇ ਵਾਸਤੇ। ਅੱਛਾ, ਗੈਲਰੀ ਹੈ ਇੱਧਰਲੇ ਪਾਸੇ। ਅੱਛਾ, ਜਗ੍ਹਾ ਛੱਡੀ ਹੋਈ ਹੈ ਚਾਰ ਸੌ।
ਹਾਂਜੀ ਹਾਂਜੀ ਹਾਂਜੀ, ਛੱਡੀ ਹੋਈ।
ਠੀਕ ਹੈ ਠੀਕ ਹੈ। ਤੇ ਆ ਜਾਓ ਬਈ, ਆਪਾਂ ਉਹਨੂੰ ਬਹੁਤ ਸੋਹਣਾ ਪਲਾਨ ਹੈਗਾ। ਬਾਕੀ ਤੁਸੀਂ ਕਮੈਂਟਾਂ 'ਚ ਦੱਸਣਾ ਵੀ ਕਿਵੇਂ ਲੱਗੀ ਤੁਹਾਨੂੰ ਕੋਠੀ, ਆਪਾਂ ਸਾਰੀ ਉੱਪਰੋਂ ਵੀ ਦਿਖਾਵਾਂਗੇ। ਤੇ ਆਪਾਂ ਬੈੱਡਰੂਮਾਂ ਦੀ ਗੱਲ ਕਰੀਏ ਜੀ, ਕਿੰਨੇ ਬੈੱਡਰੂਮ ਆ ਜੀ?
ਇਹ ਦੋ ਬੈੱਡਰੂਮ ਨੇ, ਦੋਨਾਂ ਨਾਲ ਬਾਥਰੂਮ ਅਟੈਚ ਨੇ।
ਠੀਕ ਹੈ ਜੀ, ਆਜੋ ਦਿਖਾ ਦਈਏ ਜੀ ਆਪਾਂ ਇੱਧਰਲੇ ਪਾਸੋਂ।
ਹਾਂਜੀ ਹਾਂਜੀ
ਤੇ ਦੋਸਤੋ, ਆਹ ਬੈੱਡਰੂਮ ਆ ਗਿਆ, ਪਹਿਲਾ ਬੈੱਡਰੂਮ ਜਿਹਨੂੰ ਆਪਾਂ ਕਹਿ ਸਕਦੇ ਹਾਂ, ਤੇ ਇਹਦੇ 'ਚ ਵਾਸ਼ਰੂਮ ਅਟੈਚ ਹੈਗਾ।
ਹਾਂਜੀ
ਆਹ ਦੇਖੋ, ਇੱਧਰ ਵਾਸ਼ਰੂਮ ਅਟੈਚ ਹੈਗਾ। ਤੇ ਇੱਕ ਇੱਕ ਹੋਰ ਕਮਾਲ ਦੀ ਗੱਲ ਹੈ ਵੀ ਇਹਦੇ 'ਚ ਵਾਸ਼ਰੂਮ ਇੱਧਰ ਅਟੈਚ ਹੈ ਤੇ ਨਾਲ ਇੱਧਰਲੇ ਬੈੱਡਰੂਮ ਦੇ ਵਿੱਚ ਵੀ ਆਪਾਂ ਇੱਧਰੋਂ ਹੀ ਐਂਟਰ ਹੋ ਸਕਦੇ ਹਾਂ। ਆਹ ਦੇਖੋ, ਆਹ ਬੈੱਡਰੂਮ ਇੱਧਰਲੇ ਪਾਸੇ ਆਪਾਂ ਇੱਧਰੋਂ ਹੀ ਐਂਟਰ ਹੋ ਗਏ ਤੇ ਦੋਨਾਂ ਬੈੱਡਰੂਮਾਂ ਦੇ ਨਾਲ ਵਾਸ਼ਰੂਮ ਅਟੈਚ, ਆਪਾਂ ਉੱਧਰੋਂ ਵੀ ਯੂਜ਼ ਕਰ ਸਕਦੇ ਹਾਂ, ਇੱਧਰੋਂ ਵੀ ਯੂਜ਼ ਕਰ ਸਕਦੇ।
ਹਾਂਜੀ ਹਾਂਜੀ ਇੱਧਰ ਵੀ ਯੂਜ਼ ਕਰ ਸਕਦੇ ਹਾਂ।
ਤੇ ਖੁੱਲਾ ਖੁੱਲੇ ਬੈੱਡਰੂਮ ਬਣੇ ਹੋਏ ਨੇ, ਘੱਟੋ ਘੱਟ ਬਾਰਾਂ ਬਾਈ ਚੌਦਾਂ ਦੇ ਬੈੱਡਰੂਮ ਨੇ।
ਹਾਂਜੀ ਹਾਂਜੀ
ਤੇ ਦੋ ਹਜ਼ਾਰ ਸਕੁਅਰ ਫੁੱਟ ਏਰੀਆ ਥੱਲੇ ਹੈ ਜੀ, ਪੰਦਰਾਂ ਸੌ ਸਕੁਅਰ ਫੁੱਟ ਏਰੀਆ ਦਾ ਫਸਟ ਫਲੋਰ, ਆਪਾਂ ਉਹ ਦਿਖਾਵਾਂਗੇ। ਹੁਣ ਆਪਾਂ ਥੱਲੋਂ ਦੇਖ ਲਿਆ ਜੀ ਸਾਰਾ ਪਲਾਨ, ਵਾਸ਼ਰੂਮ ਹੋ ਗਿਆ ਜੀ ਤੇ ਡਰਾਇੰਗ ਰੂਮ ਦਾ ਏਰੀਆ ਹੋ ਗਿਆ ਜੀ, ਉੱਧਰ ਕਿਚਨ ਹੋ ਗਿਆ ਜੀ, ਡਾਈਨਿੰਗ ਏਰੀਆ, ਬੈੱਡਰੂਮ ਤੇ ਇੱਧਰ ਬੈੱਡਰੂਮ, ਬੈੱਡਰੂਮਾਂ ਨਾਲ ਦੋਵਾਂ ਨਾਲ ਵਾਸ਼ਰੂਮ ਅਟੈਚ ਹੈ ਜੀ।
ਹਾਂਜੀ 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 ਅਟੈਚ ਨੇ।
ਤੇ ਆਪਾਂ ਉੱਪਰੋਂ ਵੀ ਦਿਖਾਈਏ ਜੀ, ਆ ਜਾਓ।
ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ, ਮਾਡਰਨ ਲੁੱਕ ਦੀ ਕੋਠੀ ਹੈ ਜੀ ਇਹ।
ਅੱਛਾ
ਦੋ ਢਾਈ ਸਾਲ ਪਹਿਲਾਂ ਸਾਰੀ ਰੈਡੀ ਕਰਾ ਲਈ ਸੀਗੀ, ਅੱਜ ਆਪਾਂ ਨੂੰ ਤੁਹਾਨੂੰ ਦਿਖਾਉਣ ਦਾ ਮੌਕਾ ਮਿਲਿਆ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇੱਧਰੋਂ ਰੋਸ਼ਨੀ ਦਾ ਬਹੁਤ ਪ੍ਰਬੰਧ ਵਧੀਆ ਹੈ, ਆਹ ਦੇਖੋ।
ਹਾਂਜੀ ਹਾਂਜੀ ਇਹ ਲਾਈਟ ਬਹੁਤ ਦਿੰਦਾ ਜੀ ਅੱਛਾ ਫਰੰਟ, ਇਹਦੀ ਰੋਸ਼ਨੀ ਇੱਧਰ ਆਉਂਦੀ ਹੈ ਇਹ 'ਚ।
ਠੀਕ ਹੈ ਜੀ, ਹਾਂ ਜ਼ਰੂਰੀ ਹੈ ਜੀ ਇਹ ਚੀਜ਼। ਇੱਥੋਂ ਸਿੱਧੀ ਥੱਲੇ ਵੀ ਰੋਸ਼ਨੀ ਜਾਂਦੀ ਹੈ, ਉੱਪਰ ਵੀ ਪੈਂਦੀ ਹੈ।
ਹਾਂਜੀ
ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਆਏ ਹਾਂ, ਹਨਾ ਜੀ।
ਹਾਂਜੀ ਹਾਂਜੀ
ਇੱਥੇ ਤੁਸੀਂ ਸਾਨੂੰ ਉੱਪਰ ਲੌਬੀ 'ਚ ਖੜੇ ਆ, ਜਿਹੜੀ ਉੱਪਰ ਲੌਬੀ ਹੈ, ਇਹਦੇ 'ਚ ਆਪਾਂ ਨੂੰ ਕਮਰੇ ਦੱਸੋ ਜੀ ਇੱਥੇ ਕਿੰਨੇ ਆ ਬੈੱਡਰੂਮ?
ਹਾਂਜੀ ਇੱਕ ਦੋ ਬੈੱਡਰੂਮ ਨੇ ਜੀ।
ਠੀਕ ਹੈ ਜੀ, ਆਪਾਂ ਨਾਲ ਦੀ ਨਾਲ ਦਿਖਾ ਵੀ ਦਿੰਦੇ ਹਾਂ।
ਉਹ ਹਾਂਜੀ, ਉਵੇਂ ਸੇਮ ਟੂ ਸੇਮ ਉਹਨਾਂ ਥੱਲੇ ਬੈੱਡਰੂਮਾਂ ਦੇ ਉੱਪਰ ਹੀ ਬੈੱਡਰੂਮ ਨੇ।
ਅੱਛਾ, ਜਿਹੜੇ ਥੱਲੇ ਦੋ ਬੈੱਡਰੂਮ ਦੇਖੇ ਸੀ ਆਪਾਂ, ਉਹਨਾਂ ਦੇ ਉੱਪਰ ਸੇਮ ਹੀ ਬੈੱਡਰੂਮ ਉਹਨੇ ਉਹਨੇ ਸਾਈਜ਼ ਦੇ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ ਬਈ, ਇੱਧਰ ਦਿਖਾ ਦਿਓ, ਸੇਮ ਹੀ ਉਵੇਂ ਹੀ ਉਵੇਂ ਜੁਕਰੀ ਜਿਵੇਂ ਵੀ ਉਧਰ ਥੱਲੇ ਸੀਗਾ, ਉੱਥੇ ਵੀ ਵਾਸ਼ਰੂਮ ਅਟੈਚ ਸੀਗਾ ਦੋਨਾਂ ਨਾਲ, ਇੱਥੇ ਵੀ ਵਾਸ਼ਰੂਮ ਅਟੈਚ ਹੈ।
ਹਾਂਜੀ
ਇਹ ਪਲਾਨ ਬਹੁਤ ਵਧੀਆ ਲੱਗਿਆ ਜੀ। ਤੇ ਤੁਸੀਂ ਇਹਦੇ 'ਚ ਕੋਈ ਜਿਵੇਂ ਆਰਕੀਟੈਕਟ ਤੋਂ ਨਕਸ਼ਾ ਬਣਵਾਉਣੇ ਆਪਾਂ, ਇਹ ਨਕਸ਼ਾ ਬਣਵਾਇਆ ਸੀ, ਇਹਦੇ 'ਚ ਤੁਸੀਂ ਵੀ ਕੁਝ ਆਪਣੀ ਰਾਏ ਦਿੱਤੀ ਹੋਊਗੀ ਜੀ,
ਹਾਂਜੀ ਹਾਂਜੀ ਨਹੀਂ, ਉਹਦੇ ਉਹਦੇ ਮੁਤਾਬਕ ਹੀ ਸਾਰਾ ਬਣਾਏ, ਬਹੁਤ ਵਧੀਆ ਲੱਗਿਆ।
ਤੇ ਤੁਹਾਨੂੰ ਵਧੀਆ ਲੱਗਿਆ ਜੀ। ਤੇ ਇੱਧਰ ਦੋਸਤੋ ਬਾਹਰਲੇ ਪਾਸੇ ਨੂੰ ਇੱਕ ਗੇਟ ਰੱਖਿਆ ਹੋਇਆ, ਚਲੋ ਇਹ ਬੰਦ ਹੈ, ਆਪਾਂ ਉੱਧਰ ਦਿਖਾ ਦਾਂਗੇ ਤੁਹਾਨੂੰ। ਤੇ ਇੱਥੇ ਵੀ ਵਧੀਆ, ਜਿੱਦਾਂ ਥੱਲੇ ਬੈੱਡਰੂਮ ਕਨੀ ਦੇਖਿਆ ਆਪਾਂ ਡਰੈਸਿੰਗ ਏਰੀਆ ਰੱਖਿਆ ਹੋਇਆ, ਇਹਨੂੰ ਯੂਜ਼ ਨਹੀਂ ਕੀਤਾ ਕਿਉਂਕਿ ਆਪਾਂ ਥੱਲੇ ਬਹੁਤ ਏਰੀਆ ਯੂਜ਼ ਕਰਨ ਨੂੰ, ਹਨਾ ਜੀ।
ਹਾਂਜੀ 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 ਹਾਂਜੀ
ਤੇ ਇੱਧਰ ਜੀ ਆਪਾਂ ਗੱਲ ਕਰੀਏ ਜੀ, ਇੱਧਰ ਪੂਜਾ ਪਾਠ ਵਾਸਤੇ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਹ ਆਪਣੇ ਪੂਜਾ ਰੂਮ ਰੱਖੇ ਹੋਏ ਨੇ ਜੀ। ਹਾਂਜੀ, ਪੂਜਾ ਪਾਠ ਵਾਸਤੇ। ਦਿਖਾ ਦਿਖਾ ਦਿਓ, ਕੋਈ ਗੱਲ ਨਹੀਂ।
ਤੇ ਉੱਪਰ ਵਾਲੇ ਪੋਰਸ਼ਨ ਤੇ ਦੋਸਤੋ ਪੂਜਾ ਪਾਠ ਵਾਸਤੇ ਰੂਮ ਆ, ਦੋ ਬੈੱਡਰੂਮ ਆਪਾਂ ਦੇਖ ਚੁੱਕੇ ਆ। ਤੇ ਇੱਧਰ ਆਪਾਂ
ਹਾਂਜੀ, ਇਹ ਓਪਨ ਹੈ ਜੀ ਬਾਹਰ ਬੈਠਣ ਨੂੰ।
ਇਹ ਇਹ ਬਰਾਂਡੇ ਵਾਲਾ ਏਰੀਆ ਜ਼ਰੂਰ ਦਿਖਾਈਏ ਜੀ।
ਹਾਂਜੀ ਹਾਂਜੀ ਇਹ ਬੈਠਣ ਨੂੰ ਹੈ।
ਤੇ ਦੋਸਤ ਮਾਡਰਨ ਲੁੱਕ ਦੀ ਇਹ ਕੋਠੀ ਆ। ਆ ਉੱਪਰ ਵਾਲੇ ਪੋਰਸ਼ਨ ਤੇ ਆਪਾਂ ਖੜੇ ਆ, ਇਹ ਬਰਾਂਡੇ ਦਾ ਏਰੀਆ ਆ ਗਿਆ। ਕੱਲ ਨੂੰ ਆਪਾਂ ਇੱਥੇ ਜੇ ਬੈਠਣਾ ਹੈ, ਇੱਥੇ ਧੁੱਪ ਵੀ ਲੱਗਦੀ ਹੈ, ਗਰਮੀਆਂ ਦੇ ਵਿੱਚ ਹਵਾ ਵੀ ਲੱਗਦੀ ਹੈ ਇੱਥੇ ਕੁਰਸੀ, ਹਾਂ ਇਹ ਕਵਰ ਹੈ ਜੀ, ਇੱਥੋਂ ਕੁਰਸੀਆਂ ਡਾਹ ਕੇ ਆਪਾਂ ਇੱਥੇ ਬੈਠ ਸਕਦੇ ਹਾਂ।
ਹਾਂ, ਮੀਂਹ ਤੋਂ ਵੀ। ਹਾਂਜੀ ਹਾਂਜੀ ਹਾਂਜੀ
ਅਗਰ ਕੋਈ ਪ੍ਰੋਗਰਾਮ ਵੀ ਹੈਗਾ ਆਪਣੇ ਇੱਥੇ ਬੈਠ ਸਕਦੇ ਹਾਂ। ਤੇ ਇੱਧਰੋਂ ਵੀ ਵਧੀਆ ਮਜ਼ਬੂਤੀ ਦਿੱਤੀ ਹੋਈ ਆ, ਦੇਖੋ ਆਹ ਸਟੀਲ ਲਾ ਕੇ ਗਲਾਸ ਦਿੱਤਾ ਹੋਇਆ, ਟਫਨ ਗਲਾਸ। ਇਹ ਪਹਿਲਾਂ ਬਹੁਤ ਜ਼ਿਆਦਾ ਚੱਲਦੇ ਸੀ, ਅੱਜ ਤੋਂ ਢਾਈ ਤਿੰਨ ਸਾਲ ਪਹਿਲਾਂ ਇਹੀ ਲਾਉਂਦੇ ਸੀ ਨਾ ਜੀ ਲੋਕ।
ਹਾਂਜੀ ਹਾਂਜੀ
ਤੇ ਉੱਪਰ ਵਾਲੇ ਜੀ ਆਪਾਂ ਗੱਲ ਕਰੀਏ, ਦੋ ਬੈੱਡਰੂਮ ਦਿਖਾਤੇ ਨਾ ਜੀ, ਥੱਲੇ ਵਾਲੇ ਦੇ ਉੱਤੇ ਬਣੇ ਹੋਏ ਨੇ ਇਹ।
ਹਾਂਜੀ ਹਾਂਜੀ ਹਾਂਜੀ
ਤੇ ਇੱਧਰ ਪੂਜਾ ਪਾਠ ਵਾਸਤੇ ਆ ਗਿਆ।
ਹਾਂਜੀ।
ਤੇ ਹੋਰ ਏਰੀਆ ਕੋਈ ਕਵਰ ਕੀਤਾ ਹੋਵੇ ਜੀ ਉੱਪਰ?
ਇਹ ਐ ਨਹੀਂ, ਇਹ ਇੱਕ ਬੈੱਡਰੂਮ ਆਪਾਂ ਹੋਰ ਬਣਾਇਆ ਕਿਚਨ ਦੇ ਉੱਪਰ।
ਅੱਛਾ, ਜਿਹੜਾ ਥੱਲੇ ਕਿਚਨ ਹੈ, ਆਹ ਏਰੀਆ ਆ ਗਿਆ ਦੋਸਤੋ ਥੱਲੇ ਕਿਚਨ ਦਾ, ਤੇ ਇੱਧਰ ਵੀ ਇੱਕ ਬੈੱਡਰੂਮ ਕੱਢਤਾ।
ਹਾਂਜੀ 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 ਹਾਂਜੀ। ਇਹ ਇਹ ਬਹੁਤ ਵਧੀਆ ਜੀ।
ਦੋਸਤੋ ਪੈਂਤੀ ਸੌ ਸਕੁਅਰ ਫੁੱਟ ਦੀ ਕੋਠੀ ਦੇ ਵਿੱਚ ਇੰਨੇ ਬੈੱਡਰੂਮ ਬਹੁਤ ਘੱਟ ਆਪਾਂ ਦੇਖਦੇ ਆ। ਤਿੰਨ ਹਜ਼ਾਰ ਏਰੀਆ 'ਚ ਵੱਧ ਤੋਂ ਵੱਧ ਚਾਰ ਬੈੱਡਰੂਮ ਹੁੰਦੇ, ਦੋ ਤਾਹਾਂ ਦੋ ਥੱਲੇ। ਇਹਦੇ 'ਚ ਤਿੰਨ ਬੈੱਡਰੂਮ ਉੱਪਰ ਨੇਗੇ, ਥੱਲੇ ਵੀ ਆਪਾਂ ਖੁੱਲੇ ਬੈੱਡਰੂਮ ਦਿੱਤੇ ਹੋਏ ਨੇ ਕਾਫੀ। ਆਹ ਦੇਖੋ ਇੱਕ ਇੱਧਰੋਂ, ਇਹਨੂੰ ਵੀ ਆਪਾਂ ਵਧੀਆ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ। ਤਿੰਨ ਬੈੱਡਰੂਮ ਆ ਗਏ ਜੀ ਉੱਪਰ ਵਾਲੇ ਪੋਰਸ਼ਨ ਦੇ।
ਹਾਂਜੀ
ਪੰਦਰਾਂ ਸੌ ਏਰੀਆ ਤਾਂ ਕਵਰ ਕੀਤਾ, ਦੋ ਹਜ਼ਾਰ ਸਕੁਅਰ ਫੁੱਟ ਏਰੀਆ ਥੱਲੇ ਕਵਰ ਕੀਤਾ ਹੋਇਆ ਜੀ। ਤੇ ਉੱਪਰ ਪਾਣੀ ਵਾਲੀ ਟੈਂਕੀ ਹੋ ਗਈ ਹੈ ਨਾ ਜੀ।
ਹਾਂਜੀ, ਉੱਪਰ ਟੈਂਕੀ ਹੈ ਜੀ ਪਾਣੀ ਦੀ।
ਤੇ ਅੱਜ ਆਪਾਂ ਤੁਹਾਨੂੰ ਟੌਪ ਤੇ ਲੈ ਕੇ ਚੱਲਦੇ ਹਾਂ, ਟੌਪ ਤੋਂ ਦਿਖਾਉਣੇ ਆ ਤੁਹਾਨੂੰ, ਸਾਰਾ ਪਿੰਡ ਵੀ ਦਿਖਾਵਾਂਗੇ ਇੱਥੋਂ।
ਹਾਂਜੀ
ਤੇ ਕਾਫੀ ਉੱਚੀ ਹੈ ਦੋਸਤੋ ਇਹ ਕੋਠੀ, ਤੁਹਾਨੂੰ ਆਪਾਂ ਇੱਥੋਂ ਨਜ਼ਰ ਆਊਗਾ। ਹੁਣ ਆਪਾਂ ਟੌਪ ਤੇ ਆ ਗਏ ਨਾ ਜੀ ਜਮਾਂ।
ਹਾਂਜੀ ਹਾਂਜੀ।
ਵੈਸੇ ਇੱਥੇ ਪਾਣੀ ਵਾਲੀ ਟੈਂਕੀ ਇੱਧਰਲੇ ਪਾਸੇ ਰੱਖੀ ਹੋਈ ਹੈ।
ਹਾਂ, ਰੱਖੀ ਹੈ।
ਤੇ ਇੱਕ ਚੀਜ਼ ਹੈ ਜੀ ਵੀ ਆਪਾਂ ਇਹ ਕੋਠੀ ਜਿਵੇਂ ਹੁਣ ਆਪਣੇ ਸਾਰੇ ਪਿੰਡ ਤੋਂ ਲਗਭਗ ਨਜ਼ਰ ਆ ਰਹੀ ਹੈ ਵੀ ਉੱਚੀ ਹੈ।
ਹਾਂਜੀ।
ਤੇ ਭਰਤ ਪਾਈ ਸੀਗੀ ਤੁਸੀਂ ਇੱਥੇ?
ਨਹੀਂ, ਇਹ ਥਾਂ ਹੀ ਬਹੁਤ ਉੱਚਾ ਜੀ,
ਅੱਛਾ, ਪਿੰਡ ਤੋਂ ਵੀ ਪਹਿਲਾਂ ਹੀ ਉੱਚਾ ਸੀਗਾ ਜੀ ਥਾਂ ਇਹ।
ਬਹੁਤ ਉੱਚਾ ਥਾਂ ਜੀ।
ਤੇ ਦੋਸਤੋ ਇੱਧਰ ਦਿਖਾਓ, ਇੱਥੇ ਭਰਤ ਦੀ ਕੋਈ ਲੋੜ ਨਹੀਂ ਪਈ, ਵੈਸੇ ਹੀ ਥਾਂ ਬਹੁਤ ਉੱਚਾ ਸੀਗਾ ਇਹ ਪਿੰਡ ਤੋਂ। ਸਾਰਾ ਪਿੰਡ ਦੇਖ ਸਕਦੇ ਹੋ ਇੱਧਰ ਤੁਸੀਂ। ਤੇ ਆਪਾਂ ਡਿਜ਼ਾਈਨ ਦਿਖਾਤਾ ਜੀ ਸਾਰੀ ਕੋਠੀ ਦਾ ਹਨਾ।
ਹਾਂਜੀ ਹਾਂਜੀ
ਤੇ ਇੱਕ ਤੁਸੀਂ ਬਾਗ ਦੀ ਗੱਲ ਕਰ ਰਹੇ ਸੀਗੇ ਵੀ ਆਪਾਂ ਕੋਸ਼ਿਸ਼ ਕੀਤੀ ਹੈ, ਤੇ ਉਹ ਕਿੰਨੇ ਕੁ ਲਾਏ ਜੀ ਪੌਦੇ ਵਗੈਰਾ ਆਪਾਂ?
ਹਾਂਜੀ ਹਾਂਜੀ। ਇਹ ਆਪਣੇ ਪੰਦਰਾਂ ਵੀਹ ਪੌਦੇ ਲਾਏ ਆ ਜੀ।
ਠੀਕ ਹੈ ਜੀ, ਜਿਹੜੇ ਵੀ ਮੰਨ ਕੇ ਚੱਲੋ।
ਹਾਂ, ਜਦੋਂ ਕੋਠੀ ਬਣੀ ਸੀ ਉਦੋਂ ਬਾਅਦ ਹੀ ਲਾਤੇ ਸੀ, ਨਾਲ ਹੀ ਸਟਾਰਟ।
ਅੱਛਾ, ਜਦੋਂ ਕੋਠੀ ਬਣ ਕੇ ਤਿਆਰ ਹੋ ਗਈ ਤੁਸੀਂ ਨਾਲ ਦੀ ਨਾਲ ਹੀ ਪੌਦੇ ਲਾਤੇ, ਵੀ ਚਲੋ ਆਪਾਂ ਜਿੰਨੀ ਕੁ ਕੋਸ਼ਿਸ਼ ਕਰ ਸਕਦੇ ਹਾਂ ਹਨਾ, ਵੀ ਹਰ ਇੱਕ ਨੂੰ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ। ਉਨੀ ਕੁ ਉਨੀ ਕੀਤੀ ਹੈ ਜੀ, ਕਰਨੀ ਵੀ ਚਾਹੀਦੀ ਹੈ।
ਤੇ ਆਪਾਂ ਦਿਖਾ ਦਈਏ ਜੀ ਨਾਲ, ਆਪਾਂ ਚੱਲ ਕੇ ਆਪਾਂ ਚੱਲ ਕੇ ਦਿਖਾਉਣੇ ਦੋਸਤੋ।
ਹਾਂਜੀ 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 ਹਾਂਜੀ, ਦਿਖਾਓ। ਹਾਂਜੀ
ਤੇ ਕਿੰਨਾ ਕੁ ਕਹਿਣ ਦਾ ਮਤਲਬ ਵੀ ਹਰ ਇੱਕ ਬੰਦਾ ਜਦੋਂ ਆਪਾਂ ਕੋਠੀ ਤੇ ਪੈਸੇ ਲਾਉਣੇ ਆ, ਨਾਲ ਜਦੋਂ ਗਰੀਨਰੀ ਹੁੰਦੀ ਹੈ, ਮੈਂ ਇੱਧਰ ਵੀ ਆ ਦਿਖਾ ਦਿਓ ਬਾਈ, ਆਹ ਨਾਲ ਦੀ ਨਾਲ ਇਹ ਲਾਤੇ ਸੀਗੇ, ਆਹ ਦੇਖੋ ਕਿੰਨੀ ਸੋਹਣੀ ਲੱਗਦੀ ਹੈ।
ਹਾਂਜੀ
ਤੇ ਉੱਧਰ ਜਿਹੜੇ ਆਪਾਂ ਫਲਾਂ ਦੇ ਪੌਦੇ ਲਾਏ ਨੇ ਉਹ ਵੀ ਦਿਖਾਵਾਂ ਅੰਕਲ ਜੀ ਨਾਲ ਚੱਲ ਕੇ।
ਹਾਂਜੀ।
ਤੇ ਆਪਾਂ ਨੂੰ ਹਰ ਇੱਕ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਇੰਨੀ ਕਾਹਦੇ ਕਾਹਦੇ ਲਾਏ ਨੇ ਜੀ ਇੱਥੇ ਆਪਾਂ ਪੌਦੇ ਸਾਰੇ?
ਇਹ ਪਈ ਹਾਲੀ ਇਹ ਅਨਾਰ ਹੈ।
ਇੱਧਰ ਚੀਕੂ ਆ ਗਏ ਜੀ, ਆਹ ਚੀਕੂ ਆ ਗਏ ਜੀ, ਤੇ ਬੇਰੀ ਹੋ ਗਈ ਹੈ ਬਾਈ ਇਹ।
ਹਾਂ, ਚੀਕੂ। ਹਾਂ, ਆ ਚੀਕੂ ਆ ਗਿਆ, ਆ ਅਮਰੂਦ ਆ ਗਿਆ,
ਠੀਕ ਹੈ ਜੀ। ਤੇ ਤੇ ਬਾਈ ਆਹ ਜ਼ਰੂਰ ਦਿਖਾ ਦੇ ਇੱਧਰ, ਆਹ ਦੇਖੋ ਫਲ ਦੇਖੋ ਬੇਰੀ ਦੀ, ਇਹ ਮੰਨ ਕੇ ਚਲੋ ਜਿਹੜੀ ਆਹ ਕਿਸਮ ਹੈ ਜੀ ਨਸਲ, ਇਹਦੇ ਜਿਵੇਂ ਫਲ ਬਹੁਤ ਚੱਕਿਆ, ਬਹੁਤ ਘੱਟ ਦੇਖਦੇ ਆ, ਇੰਨਾ ਫਲ ਹੁੰਦਾ ਨਹੀਂਗਾ।
ਉਹ ਸਾਹਮਣੇ ਨਿੰਬੂ ਆ ਗਿਆ। ਹਾਂ, ਬਹੁਤ ਬਹੁਤ।
ਇਹ ਸਿੰਪਲ ਹੀ ਹੈ ਜੀ, ਕੋਈ ਸਾਦਗੀ ਹੈ ਕਿ ਕੋਈ ਅਲੱਗ ਤੋਂ ਹੈ?
ਨਹੀਂ, ਕੋ ਇਹ ਮਾਲੀ ਤੋਂ ਹੀ ਲਵਾਈ ਸੀ, ਊਂ ਕੋਈ ਵਧੀਆ ਉਹ ਵੈਰਾਈਟੀ ਹੈ।
ਅੱਛਾ ਜੀ, ਕਿੰਨੇ ਕੁ ਸਾਲ ਪੁਰਾਣੀ ਹੈ ਜੀ ਇਹ?
ਇਹ ਸਾਰੀ ਤਿੰਨ ਚਾਰ ਸਾਲ ਦੀ ਹੈ।
ਅੱਛਾ, ਤਿੰਨ ਚਾਰ ਸਾਲ ਦੀ ਹੈ ਜਦੋਂ ਲਾਇਆ ਸੀਗਾ ਜੀ ਇਹ ਪੌਦਾ।
ਹਾਂ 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 ਹਾਂ।
ਬਹੁਤ ਫਲ ਆਇਆ। ਤੇ ਇੱਧਰ ਦਿਖਾਈ ਬਾਈ, ਉਹ ਨਿੰਬੂ।
ਅਨਾਰਾਂ ਨੂੰ ਵੀ, ਉਹ ਨਿੰਬੂ ਵੀ, ਉਹ ਨਿੰਬੂ ਵੀ ਬਹੁਤ ਵਧੀਆ ਵੈਰਾਈਟੀ ਦਾ। ਉਹ ਦੇਖੋ ਤੁਸੀਂ।
ਠੀਕ ਹੈ ਜੀ, ਹਾਂ ਨਿੰਬੂ ਬਹੁਤ ਲੱਗ ਰਹੇ ਆ ਨਾ।
ਹੂੰ।
ਆਹ ਦਿਖਾ ਦਿਓ ਇੱਧਰ, ਆਹ ਦਿਖਾ ਦੇ ਨਾਲ। ਤੇ ਦੋਸਤੋ, ਕਹਿਣ ਦਾ ਮਤਲਬ ਸ਼ੌਂਕ ਹੈ ਇਹਨਾਂ ਨੂੰ ਵਧੀਆ।
ਹਾਂਜੀ।
ਜਿੰਨਾ ਆਪਾਂ ਕੋਠੀ ਦਾ ਡਿਜ਼ਾਈਨ ਦੇਖਿਆ, ਕੋਠੀ ਦੇ ਡਿਜ਼ਾਈਨ ਦੇ ਨਾਲ ਨਾਲ ਕੋਠੀ ਬਹੁਤ ਸੋਹਣੀ ਹੈ, ਸਾਰੀ ਡਿਜ਼ਾਈਨਿੰਗ ਆਪਾਂ ਦੇਖ ਲਈ। ਤੇ ਨਾਲ ਨਾਲ ਇੱਕ ਸ਼ੌਂਕ ਹੈ ਗਰੀਨਰੀ ਦਾ। ਆਪਾਂ ਉਧਰ ਕੋਠੀ ਵਾਲੇ ਪਾਸੇ ਵੀ ਦੇਖਿਆ ਪੌਦੇ, ਤੇ ਇੱਧਰ ਵੀ ਅਲੱਗ-ਅਲੱਗ ਫਲਾਂ ਦੇ ਪੌਦੇ ਲਾਏ ਹੋਏ ਨੇ। ਤੇ ਇਦਾਂ ਦਾ ਆਪਾਂ ਨੂੰ ਹੋਣਾ ਚਾਹੀਦਾ ਹਰ ਇੱਕ ਬੰਦੇ ਨੂੰ, ਕਿਉਂਕਿ ਆਪਾਂ।
ਇਹ ਆੜੂ ਹੈ, ਗੱਲ ਕਰ ਹੁਣ ਇਹ ਸੁੱਕਿਆ ਹੋਇਆ।
ਠੀਕ ਹੈ ਜੀ, ਇਹ ਆੜੂਆਂ ਦਾ ਜੀ।
ਹਾਂਜੀ।
ਇਹ ਹੁਣ ਪ- ਵੈਸੇ ਹੀ ਪੱਤੇ ਝੜ ਜਾਂਦੇ ਹੋਣੇ ਆ ਇਹ 'ਚ, ਊਂ ਤਾਂ ਕੋਈ ਦਿੱਕਤ ਨਹੀਂ ਇਹਨੂੰ?
ਹਾਂ ਹਾਂ ਹਾਂ, ਪ- ਪੱਤੇ ਦੇ ਨਾ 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 ਨਾ, ਹਾਂ, ਇਹ ਬਹੁਤ ਵਧੀਆ ਲੱਗਦੇ ਆ।
ਠੀਕ ਹੈ, ਠੀਕ ਹੈ ਜੀ। ਵੀ ਜਿੰਨਾ ਕੁ ਆਪਾਂ ਜੇ ਫਲ ਹੈ, ਫਲ ਆਪਾਂ ਕਹਿੰਦਾ ਮਤਲਬ ਪੌਦੇ ਆਪਾਂ ਘਰੇ ਲਾ ਸਕਦੇ ਹਾਂ, ਉਹਨਾਂ ਦੀ ਇੰਤਜ਼ਾਰ ਕਰਨਾ ਪੈਂਦਾ ਥੋੜੇ, ਇੱਕ ਦੋ ਸਾਲਾਂ 'ਚ ਹੋ ਜਾਂਦੇ ਆ।
ਹਰਾ ਹਾਂ। ਹਾਂਜੀ ਹਾਂਜੀ। ਆ ਸੰਤਰੇ ਸੁੰਤਰੇ ਲਾਏ ਹੋਏ ਆ ਇਹ ਹੁਣ।
ਠੀਕ ਹੈ ਜੀ, ਠੀਕ ਹੈ।